ਸੋ ਪਿਛਲੇ ਮੇਰਾ ਖਿਆਲ ਆ ਘੰਟੇ ਤੋਂ ਉੱਪਰ ਹੋ ਗਿਆ, ਲਗਾਤਾਰ ਜਿਹੜੇ ਗੋਲੇ ਬਰਸਾਏ ਜਾ ਰਹੇ ਨੇ ਅਥਰੂ ਗੈਸ ਦੇ, ਸਵਾ ਘੰਟੇ ਤੋਂ ਉੱਪਰ ਹੋ ਗਿਆ। ਕੀ ਤੁਸੀਂ ਆਪਣੇ ਕਿਸਾਨ ਆਗੂਆਂ ਦੀ ਇੰਤਜ਼ਾਰ ਕਰ ਰਹੇ ਹੋ ਉਹਨਾਂ ਦਾ ਕਿ ਉਹ ਸਾਨੂੰ ਹੁਕਮ ਕਰਨ ਤੇ ਤੁਸੀਂ ਅੱਗੇ ਜਾਓ, ਜਾਂ ਤੁਸੀਂ ਕਿਵੇਂ ਕਰਨਾ ਚਾਹੁੰਦੇ ਹੋ, ਕੀ ਕਰੋਗੇ?
ਸਰਦਾਰ ਜੰਗ ਸਿੰਘ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ ਸੂਬਾ ਪ੍ਰਧਾਨ। ਜਿਹੜੇ ਇਹ ਡਰੋਨ ਸਿੱਟ ਰਿਹਾ ਸਾਡੇ ਆ ਕੇ ਨਾ, ਗੋਲੇ ਸਿੱਟ ਰਿਹਾ, ਇਹ ਸਾਡੀ ਹੱਦ 'ਚ ਸਿੱਟ ਰਿਹਾ। ਇਹ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਵੀ ਸਾਡੀ ਹੱਦ 'ਚ ਕਿਉਂ ਆ ਕੇ ਇਹੋ ਕਰ ਰਿਹਾ। ਹਾਲ ਤਾਂ ਹਜੇ ਤੇ ਹੱਦ ਤਾਂ ਹਰਿਆਣੇ ਦੀ ਗਾਹਾਂ ਹੈ। ਅਸੀਂ ਤਾਂ ਆਪਣੀ ਹੱਦ 'ਚ ਖੜੇ ਆ, ਆਪਣੀ ਹੱਦ 'ਚ ਹੈ। ਉਹਨੂੰ ਦਿਖਦਾ ਨਹੀਂ ਹੈਗਾ ਵੀ ਇਹ ਡਰੋਨ ਕਿੰਨੇ ਸਿੱਟ ਰਿਹਾ, ਕਿੰਨੇ ਲੋਕਾਂ ਦੇ ਅੱਖਾਂ 'ਚ ਪੈ ਰਿਹਾ, ਕਿੰਨੇ ਬੰਦੇ ਫੱਟੜ ਕਰਤੇ, 50-60 ਬੰਦਾ ਫੱਟੜ ਹੋ ਗਿਆ ਸਾਡਾ। ਸਾਡੇ ਪੱਤਰਕਾਰਾਂ ਫੱਟੜ ਹੋ ਗਏ, ਸਾਡੇ ਕਿਸਾਨ ਫੱਟੜ ਹੋ ਗਏ, ਸਾਡੇ ਲੰਗਰਾਂ ਦੇ ਬੰਦੇ ਜਿਹੜੇ ਹੈਗੇ ਤੇ ਉਹ ਫੱਟੜ ਹੋ ਗਏ।
ਪਰ ਤੁਸੀਂ ਭਗਵੰਤ ਮਾਨ ਸਰਕਾਰ ਨੂੰ ਕਹਿ ਰਹੇ ਹੋ, ਉਹਨਾਂ ਨੇ ਤਾਂ ਤੁਹਾਨੂੰ ਕੁਛ ਕੀਤਾ ਨਹੀਂ। ਪੰਜਾਬ ਵੱਲੋਂ ਤੁਹਾਨੂੰ ਆਉਣ ਦਿੱਤਾ ਗਿਆ, ਹਰਿਆਣਾ ਸਰਕਾਰ ਵੱਲੋਂ ਤੁਹਾਨੂੰ ਜਿਹੜਾ ਰੋਕਿਆ ਜਾ ਰਿਹਾ, ਹਰਿਆਣਾ ਸਰਕਾਰ ਵੱਲੋਂ ਤੁਹਾਨੂੰ ਅੱਗੇ ਦਿੱਲੀ ਕੂਚ ਕਰਨ ਤੋਂ ਜਿਹੜਾ ਨਹੀਂ ਦਿੱਤਾ ਜਾ ਰਿਹਾ। ਕੀ ਕਹੋਗੇ ਤੁਸੀਂ?
ਅਸੀਂ ਭਗਵੰਤ ਮਾਨ ਨੂੰ ਇਹ ਕਹਿ ਰਹੇ ਹਾਂ ਵੀ ਸਾਡੀ ਹੱਦ ਹੈ, ਪਰ ਉਹਨੂੰ ਹਰਿਆਣੇ ਵਾਲੇ ਨੂੰ ਕਹੋ ਤੁਸੀਂ ਵੀ ਰੋਕੋ, ਸਾਡੀ ਹੱਦ 'ਚ ਕਿਉਂ ਕਰ ਰਹੇ ਨੇ ਆਹ ਡਰੋਨ ਕਿਉਂ ਚੱਲ ਰਿਹਾ ਸਾਡੀ ਹੱਦ ਦੇ ਵਿੱਚ? ਭਗਵੰਤ ਮਾਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ, ਕਿਉਂ ਇਹ ਚੱਲ ਰਹੇ ਨੇ, ਤੂੰ ਆਪਣੀ ਹੱਦ 'ਚ ਚਲਾ ਲਈ ਜਾ ਕੇ।
ਪਰ ਕਿਸਾਨ ਮੁੰਡੇ ਨੇ, ਨੌਜਵਾਨ ਅੱਗੇ ਖੜੇ ਨੇ, ਉਹਨਾਂ ਦਾ ਕਹਿਣਾ ਅਸੀਂ ਆਪਣੇ ਕਿਸਾਨ ਆਗੂਆਂ ਦੇ ਹੁਕਮ ਦੀ ਇੰਤਜ਼ਾਰ ਕਰ ਰਹੇ ਹਾਂ, ਸਾਨੂੰ ਇਹ ਹੁਕਮ ਦੇ ਦੇਣ, ਸਾਡੇ ਵਾਸਤੇ 5 ਮਿੰਟ ਦੀ ਖੇਡ ਨਹੀਂ, ਪੱਧਰ ਕਰ ਦਾਂਗੇ। ਕੀ ਕਹੋਗੇ?
ਨਹੀਂ, ਮੈਂ ਇਹ ਗੱਲ ਕਰ ਰਿਹਾ, ਉਹ ਤਾਂ ਗੱਲ ਤੁਹਾਡੀ ਠੀਕ ਹੈ ਵੀ ਅਸੀਂ ਇਹੀ ਗੱਲ ਕਰ ਰਹੇ ਹਾਂ ਵੀ ਡਰੋਨ ਜਿਹੜੇ ਸਾਡੇ ਆ ਰਹੇ ਨੇ ਨਾ, ਅਸੀਂ ਤਾਂ ਆਪਣੀਆਂ ਮੰਗਾਂ ਤੇ ਖੜੇ ਹਾਂ, ਸ਼ਾਂਤਮਈ ਅਸੀਂ ਮੰਗਾਂ ਲੈਣੀਆਂ ਨੇ, ਕੋਈ ਅਸੀਂ ਲੜਾਈ ਨਹੀਂ ਕਰ ਰਹੇ ਹੈਗੇ। ਸਵੇਰ ਦੇ ਅਸੀਂ ਆਏ ਵੇ ਹਾਂ, ਜੇ ਅਸੀਂ ਲੜਾਈ ਕਰਨੀ ਹੁੰਦੀ ਹੁਣ ਕਦੋਂ ਕਰ ਲੈਂਦੇ। ਜੋ ਸਾਡੇ ਪ੍ਰਧਾਨਾਂ ਦਾ ਹੁਕਮ ਆ ਉਹਨਾਂ ਦੇ ਮੁਤਾਬਕ ਅਸੀਂ ਚੱਲ ਰਹੇ ਹਾਂ। ਮੇਰਾ ਕਹਿਣ ਦਾ ਭਾਵ ਹੈਗਾ ਵੀ ਆਹ ਡਰੋਨ ਜਿਹੜੇ ਆ ਰਹੇ ਨੇ ਗਲਤ ਕਰ ਰਹੇ ਨੇ, ਇਹ ਗੋਲੇ ਸਿੱਟੇ ਜਾਂਦੇ ਨੇ, ਕਿੰਨੇ ਬੰਦੇ ਫੱਟੜ ਹੋ ਗਏ। ਪਰ ਮੇਰੇ ਇਹ ਸਰਕਾਰ, ਖੱਟੜ ਸਰਕਾਰ ਨੂੰ ਵੀ ਮੈਂ ਇਹੀ ਗੱਲ ਕਹਿਣਾ ਵੀ ਇਹ ਤੇਰੇ ਵਾਸਤੇ ਠੀਕ ਨਹੀਂ, ਤੂੰ ਸਾਡੀ ਹੱਦ ਤੇ ਆ ਗਿਆ। ਜੇ ਪੰਜਾਬੀ ਆਪ ਤੇ ਉਹ ਤੇ ਆ ਗਏ ਨਾ, ਫਿਰ ਪੰਜਾਬੀ ਨੇ ਬਖਸ਼ਣਾ ਕੁਛ ਨਹੀਂ, ਮਰ ਜਾਣਗੇ ਭਾਵੇਂ ਮਰਨਾ ਤਾਂ ਸਾਨੂੰ ਇੱਕੋ ਮੌਤ ਆਉਣੀ ਹੈ ਨਾ, ਦੋ ਮੌਤਾਂ ਤਾਂ ਨਹੀਂ ਆਉਂਦੀਆਂ, ਅਸੀਂ ਸ਼ਹੀਦ ਹੋ ਜਾਂਗੇ। ਇਹ ਜਨਤਾ ਵਾਸਤੇ ਇਹ ਕਿਸਾਨ ਮਜ਼ਦੂਰ ਦਾ ਇੱਕੋ ਹੀ ਇੱਕ ਉਹ ਆ ਸਾਡਾ।
ਸੋ ਕਿਸਾਨ ਮਜ਼ਦੂਰ ਏਕਤਾ ਦਾ ਬਿਲਕੁਲ ਇਹੀ ਨਾਰਾ, ਇਹਨਾਂ ਨੇ ਕਹਿਣਾ ਕਿ ਸਾਡੀ ਹੱਦ ਦੇ ਵਿੱਚ ਆ ਕੇ ਡਰੋਨ ਦੁਆਰਾ ਕਿਉਂ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਸੁੱਟੇ ਜਾ ਰਹੇ ਨੇ। ਪਿਛਲੇ ਲਗਾਤਾਰ ਸਵਾ ਘੰਟਾ ਤੋਂ ਜਿਹੜੇ ਗੋਲੇ ਨੇ ਸੁੱਟੇ ਜਾ ਰਹੇ ਨੇ, ਪਰ ਕਿਸਾਨਾਂ ਦਾ ਜਜ਼ਬਾ ਜਿਹੜਾ ਕਾਇਮ ਹੈ, ਪਿੱਛੇ ਹਟਦੇ ਨੇ ਫਿਰ ਅੱਗੇ ਵਧਦੇ ਨੇ। ਇਹਨਾਂ ਦਾ ਕਹਿਣਾ ਕਿੰਨੀ ਕੁ ਦੇਰ ਗੋਲੇ ਸੁੱਟ ਲੈਣਗੇ ਜਾਂ ਕਿੰਨੇ ਕੁ ਗੋਲੇ ਸੁੱਟੇ ਜਾਣਗੇ ਤਾਂ ਕਿ ਇਹ ਸਾਨੂੰ ਕਦ ਤੱਕ ਰੋਕ ਕੇ ਰੱਖਣਗੇ। ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਹਜ਼ਾਰਾਂ ਦੀ ਭੀੜ ਤੋਂ ਉੱਪਰ ਦਾ ਜਿਹੜਾ ਇਕੱਠ ਹੈ ਕਿਸਾਨਾਂ ਦਾ ਸ਼ੰਭੂ ਬਾਰਡਰ ਤੇ ਹੋਇਆ ਹੋਇਆ। ਸੋ ਕਈ ਜ਼ਖਮੀ ਵੀ ਹੋਏ ਨੇ, ਕਈ ਪੱਤਰਕਾਰ ਵੀ ਨੇ ਜਿਨ੍ਹਾਂ ਦੇ ਬਿਆਨ ਉਹਨਾਂ ਨੇ ਬੋਲਿਆ ਕਿ ਉੱਥੇ ਸਿੱਧੀ ਗੋਲੀ ਵੀ ਚਲਾਈ ਗਈ ਹੈ। ਸੋ ਤੁਸੀਂ ਮੇਰੇ ਨਾਲ ਸ਼ੰਭੂ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪਿਛਲੇ ਸਵਾ ਘੰਟੇ ਡੇਢ ਘੰਟੇ ਤੋਂ ਲਗਾਤਾਰ ਉੱਥੋਂ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਕੁਝ ਗੋਲੇ ਉੱਥੋਂ ਦਾਗੇ ਜਾ ਰਹੇ ਨੇ ਤੇ ਡਰੋਨ ਦਾ ਜਿਹੜਾ ਇਸਤੇਮਾਲ ਹੈ ਉਹ ਵੀ ਕੀਤਾ ਜਾ ਰਿਹਾ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨਾਂ ਨੂੰ ਖਦੇੜਿਆ ਜਾਵੇ। ਪਰ ਕਿਸਾਨ ਜਿਹੜੇ ਨੇ ਡਟੇ ਹੋਏ ਨੇ ਕਿ ਦਿੱਲੀ ਕੂਚ ਕਰਾਂਗੇ ਤਾਂ ਕਰਾਂਗੇ, ਬਸ ਆਪਣੇ ਜਿਹੜੇ ਆਗੂ ਨੇ ਉਹਨਾਂ ਦੇ ਹੁਕਮਾਂ ਦਾ ਇੰਤਜ਼ਾਰ ਕਰ ਰਹੇ ਨੇ ਕਿ ਉਹਨਾਂ ਦਾ ਹੁਕਮ ਹੋਵੇ ਤਾਂ ਜੋ ਅਸੀਂ ਅੱਗੇ ਵੱਧ ਸਕੀਏ। ਜੁੜੇ ਰਹੋ ਮਾਂ ਬੋਲੀ ਦੇ ਨਾਲ, ਤੁਹਾਨੂੰ ਸਾਰਾ ਸਥਿਤੀ ਜਿਹੜੀ ਸ਼ੰਭੂ ਬੈਰੀਅਰ ਦੀ ਹੈ ਮਾਂ ਬੋਲੀ ਦੇ ਉੱਤੇ ਦਿਖਾਈ ਜਾਏਗੀ। ਸੋ ਜੇਸੀਬੀ ਲੈ ਕੇ ਤਿਆਰ ਨੇ, ਤਿਆਰ ਬਰ ਤਿਆਰ ਨੇ। ਪਹਿਲਾਂ ਜੇਸੀਬੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉੱਥੋਂ ਦੀ ਗੋਲੇ ਦੱਗੇ ਜਾਂਦੇ ਨੇ ਤਾਂ ਜੇਸੀਬੀ ਵਾਪਸ ਲੈ ਕੇ ਆਈ ਜਾਂਦੀ ਹੈ। ਬਟ ਕਿੱਥੇ ਕਿਹਾ ਜਾਂਦਾ ਕਿੰਨੇ ਗੋਲੇ ਦੱਗ ਲੈਣਗੇ। ਵੀਰ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤੁਸੀਂ ਜੇਸੀਬੀ ਅੱਗੇ ਲੈ ਕੇ ਜਾਂਦੇ ਹੋ, ਉਸ ਤੋਂ ਬਾਅਦ ਗੋਲੇ ਦੱਗੇ ਜਾਂਦੇ ਨੇ, ਪਿਛਲੇ ਲਗਾਤਾਰ 1 ਘੰਟੇ ਤੋਂ ਗੋਲੇ ਦੱਗੇ ਜਾ ਰਹੇ ਨੇ, ਤੁਸੀਂ ਫਿਰ ਕੀ ਕਹੋਗੇ ਜੀ?
ਇਹ ਤਾਂ ਸਰਕਾਰ ਦੀ ਫੇਲੀਅਰ ਹੈ ਜੀ ਬਿਲਕੁਲ ਹੀ।
ਸਰਕਾਰ ਦੀ ਫੇਲੀਅਰ ਤਾਂ ਹੈ, ਪਰ
ਧੱਕਾ ਬਿਲਕੁਲ, ਸਰਕਾਰ ਧੱਕਾ ਕਰ ਰਹੀ ਹੈ ਜੀ।
ਸਰਕਾਰ ਤਾਂ ਧੱਕਾ ਕਰ ਰਹੀ ਹੈ, ਤੁਸੀਂ ਕਿੱਥੇ ਤੱਕ ਖੜੇ ਰਹੋਗੇ ਔਰ ਕਿਵੇਂ ਅੱਗੇ ਵਧੋਗੇ?
ਔਰ ਜੋ ਜੋ ਹੁਕਮ ਆਏਗਾ ਜੀ ਜਥੇਦਾਰਾਂ, ਜਿਵੇਂ ਜਿਵੇਂ ਚੱਲੇਂਗੇ, ਹੌਲੀ ਹੌਲੀ ਚੱਲ ਰਹੇ ਹੈ ਜੀ।
ਹਾਂ ਬਿਲਕੁਲ, ਇਹਨਾਂ ਦੇ ਹਾਲੇ ਆਗੂਆਂ ਦਾ ਜਿਹੜਾ ਹੁਕਮ ਹੈ ਇਹਨਾਂ ਕੋਲ ਨਹੀਂ ਪਹੁੰਚਿਆ, ਪਰ ਫੇਰ ਵੀ ਡਟੇ ਹੋਏ ਨੇ। ਇਹਨਾਂ ਦਾ ਕਹਿਣਾ ਕਿ ਜਦੋਂ ਸਾਡੇ ਕੋਲ ਸਾਡੇ ਆਗੂਆਂ ਦਾ ਹੁਕਮ ਆ ਜਾਏਗਾ, ਆ ਬੈਰੀਕੇਡ ਸਾਡੇ ਵਾਸਤੇ ਕੋਈ ਵੱਡੀ ਚੀਜ਼ ਨਹੀਂ ਹੈ, 5 ਮਿੰਟ ਦੇ ਵਿੱਚ ਬੈਰੀਕੇਡ ਚੁੱਕ ਦਿੱਤੇ ਜਾਣਗੇ। ਬਟ ਉਹਨਾਂ ਦੇ ਆਗੂਆਂ ਦੇ ਹੁਕਮ ਦੀ ਜਿਹੜੀ ਇੰਤਜ਼ਾਰ ਕੀਤੀ ਜਾ ਰਹੀ ਹੈ। ਸੋ ਤੁਸੀਂ ਜੁੜੇ ਰਹੋ ਮਾਂ ਬੋਲੀ ਦੇ ਨਾਲ, ਤੁਹਾਨੂੰ ਦਿਖਾ ਰਹੇ ਹਾਂ ਸਾਰਾ ਉਰੇ ਤੋਂ ਲਾਈਵ ਸ਼ੰਭੂ ਬਾਰਡਰ ਦੇ ਉੱਪਰੋਂ ਕੀ ਹਾਲ ਨੇ। ਸਾਰੇ ਮੂੰਹ ਕਵਰ ਕੀਤੇ ਗਏ ਨੇ, ਗਿੱਲਾ ਕੱਪੜਾ ਪਾਉਣ ਨੂੰ ਕਿਹਾ ਜਾਂਦਾ, ਪਰ ਹਲੇ ਵੀ ਜਜ਼ਬਾ ਕਾਇਮ ਹੈ, ਜਜ਼ਬਾ ਕਾਇਮ ਹੈ। ਪਿੱਛੇ ਹਟਦੇ ਨੇ, ਫੇਰ ਅੱਗੇ ਵਧਦੇ ਨੇ, ਫੇਰ ਗੋਲੇ ਸੁੱਟੇ ਜਾਂਦੇ ਨੇ। ਤੇ ਇਹਨਾਂ ਦਾ ਕਿਸਾਨਾਂ ਦਾ ਕਹਿਣਾ ਹੈ ਕਿੰਨੇ ਗੋਲੇ ਸੁੱਟ ਲੈਣਗੇ, ਕਦ ਤੱਕ ਸੁੱਟ ਲੈਣਗੇ, ਅਸੀਂ ਤਾਂ ਬਹੁਤ ਆ। ਸਗੋਂ ਪਿੱਛੇ ਤੁਹਾਨੂੰ ਪਹਿਲਾਂ ਕਿਹਾ ਮੇਰਾ ਕੈਮਰਾ ਵੀ ਛੋਟਾ ਪੈ ਜਾਊਗਾ, ਪੂਰਾ ਜਿਹੜਾ ਕੀ ਆ ਜਮਾਵੜਾ ਲੱਗਿਆ ਹੋਇਆ, ਕਦ ਤੱਕ ਗੋਲੇ ਸੁੱਟਣਗੇ, ਕਦ ਤੱਕ ਇਹਨਾਂ ਦੇ ਗੋਲੇ ਖਤਮ ਨਹੀਂ ਹੋਣਗੇ। ਸਰਦਾਰ ਜੀ ਪੂਰਾ ਮੈਂ ਆਹ ਦੋ ਆਹ ਦੇਖ ਸਕਦੇ ਹੋ। ਸਰਦਾਰ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਆਪਣਾ ਨਾਮ ਹੈਗਾ ਹਰਮਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਦਬਾਬਾ ਮੰਡੀ ਦਾ ਇਹਦੇ ਅਧੀਨ ਕੰਮ ਕਰਦੇ ਆ। ਪਰ ਅਸੀਂ ਨਾ ਦੱਸਣਾ ਚਾਹੁੰਦੇ ਆ, ਸਾਡੇ ਇਹਨਾਂ ਵਰਸ਼ਿਆਂ ਦੇ ਹਾਥੀਆਂ ਦੇ ਸਿਰ ਟੰਗੇ ਸੀ, ਤੁਸੀਂ ਚੀਜ਼ ਹੀ ਕੁਛ ਨਹੀਂ ਹੈਗੀ। ਸਾਡਾ ਇਤਿਹਾਸ ਚੇਤੇ ਰੱਖਿਆ ਕਰੋ। ਅਸੀਂ ਉਹਨਾਂ ਚੋਂ
ਅਖਬਾਰ 'ਚ ਕੀ ਲਪੇਟਿਆ ਮੈਨੂੰ ਦਿਖਾਓ ਜੀ।
ਇਹ ਉਹਨਾਂ ਦਾ ਮਾੜਾ ਗੋਲਾ ਜਿਹਾ ਆਇਆ, ਇਹ ਪਤਾ ਨਹੀਂ ਸਿੱਟਿਆ ਦਾ ਵੀ ਪਤਾ ਨੀ ਕਿੰਨਾ ਜ਼ੋਰ ਲਾ ਕੇ ਹੋਣਾ, ਪਰ ਸਾਡੇ ਬੰਦੇ ਬੋਰੀ ਮਿਲਟਰੀ ਲਾਈ ਤਾਂ ਚੱਕ ਕੇ ਕਬਜ਼ੇ ਕਰ ਲਈਦਾ।
ਹਾਂ, ਸੋ ਬੋਰੀ ਲਾ ਕੇ ਚੱਕ ਲਿਆ। ਆਹ ਦੇਖੋ ਭਾਲੇ ਦੇ ਉੱਪਰ ਵੀ ਇੱਕ ਜਿਹੜਾ ਸੁੱਟਿਆ ਗਿਆ ਬੰਬ ਲਟਕਾਇਆ ਗਿਆ। ਇਹਨਾਂ ਦਾ ਕਹਿਣਾ ਅਸੀਂ ਨਹੀਂ ਡਰਦੇ ਇਹਨਾਂ ਬੰਬਾਂ ਤੋਂ, ਆਪਣੇ ਆਗੂਆਂ ਦਾ ਹੁਕਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਇਹਨਾਂ ਦਾ ਕਹਿਣਾ 5 ਮਿੰਟ ਬਹੁਤ ਜ਼ਿਆਦਾ ਨੇ ਇਹ ਸਾਰਾ ਮਾਮਲਾ ਸਾਫ਼ ਕਰਨ ਨੂੰ, ਪਰ ਆਗੂਆਂ ਦੇ ਹੁਕਮ ਕਰਕੇ ਕਿਤੇ ਨਾ ਕਿਤੇ ਜਿਹੜੇ ਇਹ ਕਿਸਾਨ
ਜਿਹੜੀਆਂ ਬਾਬਾ ਦੀਪ ਸਿੰਘ ਵਾਲੀਆਂ ਬਿਨਾਂ ਸਿਰ ਤੋਂ ਲੜੀਆਂ ਸੀ, ਸਾਡੇ ਤਾਂ ਫੇਰ ਵੀ ਪਰਮਾਤਮਾ ਨੇ ਸਿਰ ਲਾਏ ਆ, ਇਹ ਤਾਂ ਬਿਨਾਂ ਸਿਰ ਤੋਂ ਵੀ ਲੜ ਕੇ ਨਾ ਦਿਖਾ ਦਿੱਤਾ ਸੀ ਬੰਦੇ ਨੇ।
ਬਿਲਕੁਲ, ਬਿਲਕੁਲ। ਸੋ ਜਜ਼ਬਾ ਜਿਹੜਾ ਕਾਇਮ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਯਾਦ ਕੀਤਾ ਜਾ ਰਿਹਾ ਹੈ। ਕਿਹਾ ਜਾਂਦਾ ਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਬਿਨਾਂ ਸਿਰ ਤੋਂ ਲੜੇ ਸੀ, ਸਾਡੇ ਤਾਂ ਸਿਰ ਕਾਇਮ ਹੈ, ਸਿਰ ਕਾਇਮ ਹੈ ਤੇ ਜੰਗ ਦਾਇਮ ਹੈ। ਸੋ ਬੜੇ ਹੀ ਉਹ ਦੇਖੋ, ਗੋਲੇ ਤਾਂ ਐਂ ਸੁੱਟ ਰਹੇ ਨੇ ਵੀ ਜਿਵੇਂ ਭਜਾ ਲੈਣਗੇ, ਪਰ ਕਿਸਾਨ ਡਟੇ ਹੋਏ ਨੇ।
ਹਾਂਜੀ ਹਾਂ, ਬਿਲਕੁਲ ਠੀਕ ਹੈ ਜੀ। ਕਹਾਂਗੇ ਕੀ ਜੀ, ਇਹ ਸਰਕਾਰ ਦਾ ਬਹੁਤ ਧੱਕਾ ਜੀ।
ਸਰਕਾਰ ਦਾ ਧੱਕਾ ਤਾਂ ਹੈ, ਕਦ ਤੱਕ ਧੱਕਾ, ਕੀ ਕਰੋਗੇ ਜਦ ਤੱਕ ਗੋਲੇ ਸੁੱਟਣਗੇ ਫੇਰ?
ਦੇਖੋ ਜੀ ਕੀ ਬਣੇਗਾ ਅੱਜ ਸ਼ਾਮ ਤੱਕ।
ਸ਼ਾਮ ਤੱਕ। ਸੋ ਫੇਰ ਉਹੀ ਗੱਲ ਹੈ, ਆਗੂਆਂ ਦੇ ਆਗੂ। ਸੋ ਪੱਤਰਕਾਰ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ, ਸਕਾਈ ਨਿਊਜ਼ ਦਾ ਪੱਤਰਕਾਰ। ਵੀਰ ਜੀ, ਇੱਕ ਮਿੰਟ ਮੂੰਹ ਇੱਧਰ ਕਰੋ, ਸਕਾਈ ਨਿਊਜ਼ ਦਾ ਪੱਤਰਕਾਰ ਹੈ। ਸੋ ਕੱਲੇ ਕਿਸਾਨ ਨਹੀਂ, ਕੱਲੇ ਕਿਸਾਨ ਨਹੀਂ, ਪੱਤਰਕਾਰ ਵੀ ਜਿਹੜੇ ਨੇ ਇਹਦੇ 'ਚ ਪੂਰਾ ਹਿੱਸਾ ਲੈ ਰਹੇ ਨੇ। ਸੋ ਸਲਾਮ ਹੈ ਇਸ ਪੱਤਰਕਾਰ ਨੂੰ ਜਿਹੜਾ
ਜਿਹੜਾ ਪਹਿਲਾ ਟਰੈਕਟਰ ਗਿਆ ਨਾ, ਉਹ ਟਰੈਕਟਰ ਵਾਲੇ ਵੀਰੇ ਦੀ ਜਾਨ ਬਚਾ ਲਓ। ਇੰਨਾ ਕਹਿਣਾ ਚਾਹੂੰਗਾ ਮੈਂ।
ਕਿੱਥੇ ਹੈ?
ਸਿੱਧਾ ਸਿੱਧਾ ਫਾਇਰ ਮਾਰ ਰਹੇ ਨੇ, ਸਿੱਧਾ ਫਾਇਰ ਮਾਰ ਰਹੇ ਨੇ।
ਸੋ ਇਹਨਾਂ
ਤੋਂ ਅੱਗੇ ਹੋ ਕੇ ਮੈਂ ਰਿਪੋਰਟਿੰਗ ਕਰ ਰਿਹਾ ਸੀ, ਇਸ ਕਰਕੇ ਮੈਨੂੰ ਨਿਸ਼ਾਨਾ ਬਣਾਇਆ।
ਸੋ ਦੇਖੋ, ਬੰਦੇ ਦਾ ਕਹਿਣਾ ਸਿੱਧੇ ਫਾਇਰ ਤੱਕ ਮਾਰਨੇ ਸ਼ੁਰੂ ਕਰ ਦਿੱਤੇ ਗਏ ਨੇ, ਸਿੱਧੇ ਫਾਇਰ ਤੱਕ ਮਾਰਨੇ ਸ਼ੁਰੂ ਕਰ ਦਿੱਤੇ ਗਏ ਨੇ।
ਸਿੱਧਾ ਹੀ ਗੋਲੀਆਂ ਮਾਰ ਰਹੇ ਨੇ ਭਾਈ। ਇਹ ਬਚੋ, ਕਈ ਬੰਦੇ ਦੇ ਗੋਲੀਆਂ ਲੱਗ ਚੁੱਕੀਆਂ ਨੇ। ਇੱਕ ਟਰੈਕਟਰ ਵਾਲੇ ਦੇ ਲੱਗੀ, ਇੱਕ ਮੀਡੀਆ ਵਾਲੇ ਦੇ ਲੱਗੀ ਹੈ। ਭਾਈ, ਸਿੱਧੀ ਆਰ ਪਾਰ ਦੀ ਲੜਾਈ ਹੈ। ਇਹ ਗੋਲੀਆਂ ਮਾਰਨੀਆਂ ਚਾਲੂ ਕਰਤੀਆਂ ਨੇ, ਹਵਾਈ ਫਾਇਰ ਮੁੱਕ ਗਏ ਨੇ। ਭਾਈ, ਥੋੜ੍ਹਾ ਜਿਹਾ ਆਪਣਾ ਬਚਾਅ ਕਰ ਲਓ, ਉਸ ਤੋਂ ਬਾਅਦ ਭੰਨ ਦਿੱਤਾ ਜਾਵੇਗਾ। ਕੁਝ ਚਿਰ ਜੇ ਕੋਈ ਸਬਰ ਕਰ ਲਓ। ਕਿਸੇ ਬੰਦੇ ਭਰਾ ਦੇ ਗੋਲੀਆਂ ਦੋ ਲੱਗੀਆਂ ਨੇ, ਕਿਸੇ ਹੋਰ ਦੇ ਵੀ ਗੋਲੀ ਨਾ ਲੱਗ ਜਾਏ। ਇੱਕ ਟਰੈਕਟਰ ਦੇ, ਇੱਕ ਮੀਡੀਆ ਵਾਲੇ ਦੇ। ਉਹ ਗੋਲੀ ਪੱਕੀ ਗੋਲੀ ਲੱਗੀ ਹੈ, ਦੂਜੀ ਗੋਲੀ ਨਹੀਂ ਲੱਗੀ।
ਸੋ ਬਿਲਕੁਲ ਕਿਸਾਨ ਆਗੂਆਂ ਦਾ ਕਹਿਣਾ ਹੈ, ਕਿਸਾਨਾਂ ਦਾ ਕਹਿਣਾ ਹੈ, ਅਸੀਂ ਸਿਰਫ ਆਪਣੇ ਆਗੂਆਂ ਦੇ ਹੁਕਮ ਦਾ ਇੰਤਜ਼ਾਰ ਕਰ ਰਹੇ ਹਾਂ। ਜੇ ਸਾਡੇ ਆਗੂ ਹੁਕਮ ਕਰਨਗੇ ਤਾਂ ਆਹ ਬੈਰੀਕੇਡ ਕੀ, ਇਹ ਸਾਰਾ ਸਾਫ਼ ਕਰਨ ਦੇ ਵਿੱਚ ਸਾਨੂੰ 5 ਮਿੰਟ ਤੋਂ ਜ਼ਿਆਦਾ ਨਹੀਂ ਲੱਗਣਗੇ। ਸਿਰਫ ਆਪਣੇ ਆਗੂਆਂ ਦੇ ਹੁਕਮ ਦਾ ਇੰਤਜ਼ਾਰ ਕਰ ਰਹੇ ਨੇ। ਬਾਰ-ਬਾਰ ਪਿਛਲੇ ਘੰਟੇ ਤੋਂ ਗੋਲੇ ਦਾਗੇ ਜਾ ਰਹੇ ਨੇ। ਕਿਵੇਂ ਗੋਲੇ ਪਿਛਲੇ ਘੰਟੇ ਤੋਂ ਦਾਗੇ ਜਾ ਰਹੇ ਨੇ, ਕੀ ਦੇਖਦੇ ਹੋ, ਕਿਵੇਂ ਵਧੋਗੇ ਅੱਗੇ?
ਬਿਲਕੁਲ ਜੀ, ਅੱਗੇ ਤੇ ਵਧਾਂਗੇ, ਭਾਵੇਂ ਜਿਵੇਂ ਮਰਜ਼ੀ ਹੋਵੇ। ਇੱਕ ਨਾ ਉਹ ਚਲਾ ਲੈਣ, ਵੇਖਣ ਦਾ ਵੀ ਕਿੰਨਾ ਕੁ ਚਿਰ ਚਲਾਉਣਗੇ। ਆਪਣੇ ਦੇਸ਼ ਦੇ ਵਿੱਚ ਆਪਣੀ ਪਬਲਿਕ ਦੇ ਨਾਲ ਸੈਂਟਰ ਦੀ ਸਰਕਾਰ ਇਸ ਤਰ੍ਹਾਂ ਕਰਦੀ ਹੋਵੇ ਤਾਂ ਕਿੰਨਾ ਕੁ ਚਿਰ ਸਰਕਾਰਾਂ ਚਲੋ, ਪਬਲਿਕ ਤੋਂ ਵੱਡੀ ਸਰਕਾਰ ਨਹੀਂ ਹੁੰਦੀ। ਜਦੋਂ ਦੇਸ਼ ਇੱਕ ਬੰਨੇ ਹੋ ਜੇ, ਦੇਸ਼ ਦੇ 70% ਕਿਸਾਨ ਆ, ਜਿਨ੍ਹਾਂ ਨੂੰ ਪਰੇਸ਼ਾਨ ਇੱਕ ਇਹ ਐਂ ਲੱਗਦੀ ਹੈ ਜਿਵੇਂ ਤਾਲਿਬਾਨ ਸਰਕਾਰ ਨਹੀਂ ਹੁੰਦੀ, ਜਿੱਦਾਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਸਰਕਾਰ ਕਰਦੀ ਸੀ, ਉਸੇ ਤਰ੍ਹਾਂ ਹੀ ਮੋਦੀ ਲਾਦਨ ਦੀ ਤਰ੍ਹਾਂ ਆਪਦੀ ਪਬਲਿਕ ਦੇ ਉੱਤੇ ਅਤਿਆਚਾਰ ਕਰ ਰਿਹਾ। ਜਾਣੀ ਕਿ ਆਪਦੀਆਂ ਹੱਕੀ ਮੰਗਾਂ ਲੈਣ ਵਾਸਤੇ ਅਸੀਂ ਦਿੱਲੀ ਵੱਲ ਨੂੰ ਜਾ ਰਹੇ ਹਾਂ, ਪਰ ਹੁਣ ਆਹ ਜਿਹੜੇ ਅੱਥਰੂ ਗੈਸ ਸੁੱਟ ਰਹੇ, ਕਿੰਨਾ ਕੁ ਚਿਰ ਸੁੱਟਣਗੇ? ਅਖੀਰ ਨੂੰ ਅਸੀਂ ਉੱਥੇ ਪਹੁੰਚਾਂਗੇ।
ਸੋ ਬਿਲਕੁਲ ਜਜ਼ਬਾ ਕਾਇਮ ਹੈ, ਜਜ਼ਬਾ ਕਾਇਮ ਹੈ। ਕਹਿੰਦੇ ਕਿੰਨੀ ਕੁ ਦੇਰ ਆਂਸੂ ਗੈਸ ਦੇ ਗੋਲੇ ਸੁੱਟਣਗੇ, ਸੁੱਟ ਲੈਣ ਦੋ। ਇਹ ਤਾਨਾਸ਼ਾਹ ਜਿਹੜਾ ਕਹਿੰਦੇ ਮੋਦੀ ਬਣਿਆ ਹੋਇਆ ਹੈ, ਇਹ ਅਸੀਂ ਨਹੀਂ ਹੋਣ ਦਾਂਗੇ। ਅਸੀਂ ਆਪਣੇ ਹੱਕਾਂ ਮੰਗਾਂ ਮੰਗ ਰਹੇ ਹਾਂ, ਹੱਕ ਦੀਆਂ ਮੰਗਾਂ ਨੇ ਸਾਡੀਆਂ, ਸਾਡੀਆਂ ਮੰਗਾਂ ਨੂੰ ਕਿਉਂ ਨਹੀਂ ਪੂਰਾ ਕੀਤਾ ਜਾ ਰਿਹਾ? ਸੋ ਇਸ ਤਰ੍ਹਾਂ ਦੀ ਅਪਡੇਟ ਦੇਖਣ ਲਈ ਜੁੜੇ ਰਹੋ ਮਾਂ ਬੋਲੀ ਦੇ ਨਾਲ।